ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ Arvind Kejriwal ਜਦੋਂ ਵੀ Bkiram Majithia ਦੀ ਗੱਲ ਆਉਂਦੀ ਹੈ ਜਾਂ ਉਹਨਾਂ ਦੇ ਉੱਪਰ ਕੋਈ ਬਿਆਨਬਾਜ਼ੀ ਜਾਂ ਨਿਸ਼ਾਨੇ ਸਾਧਨੇ ਹੁੰਦੇ ਨੇ ਤਾਂ ਸਿੱਧਾ ਨਾਮ Bkiram Majithia ਦਾ ਨਾਮ ਨਹੀਂ ਲੈਂਦੇ ਨੇ, ਇਸ਼ਾਰੇ ਇਸ਼ਾਰਿਆਂ ਦੇ ਵਿੱਚ ਗੱਲ Bkiram Majithia ਦੀ ਕੀਤੀ ਜਾਂਦੀ ਹੈ। ਅਜਿਹਾ ਕਿਉਂ, ਇਸ ਦੇ ਪਿੱਛੇ ਕੀ ਕਾਰਨ ਹੈ ਤੇ ਹੁਣ Arvind Kejriwal ਦੇ ਵੱਲੋਂ Bkiram Majithia ਦਾ ਬਿਨਾਂ ਨਾਮ ਲਏ ਕੀ ਕੁਝ ਆਖ ਦਿੱਤਾ ਗਿਆ ਹੈ, ਇਹ ਸਾਰੀ ਗੱਲ ਤੁਹਾਨੂੰ ਦੱਸਾਂਗੇ। Bkiram Majithia ਦੇ ਉੱਪਰ ਹਾਲ ਹੀ ਦੇ ਵਿੱਚ Arvind Kejriwal ਦੇ ਵੱਲੋਂ ਬਿਨਾਂ ਨਾਮ ਲਏ ਇਹ ਗੱਲ ਆਖੀ ਗਈ ਕਿ ਪਿਛਲੀਆਂ ਜੋ ਸਰਕਾਰਾਂ ਨੇ ਉਹਨਾਂ ਦੇ ਵੱਲੋਂ ਚਿੱਟਾ ਪੰਜਾਬ ਦੇ ਵਿੱਚ, ਨਸ਼ਾ ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਫੈਲਾਇਆ ਗਿਆ। ਖੁਦ ਆਪਣੀਆਂ ਗੱਡੀਆਂ ਦੇ ਵਿੱਚ ਉਹ ਨਸ਼ਾ ਸਪਲਾਈ ਕਰਦੇ ਸਨ। ਜੋ ਪੰਜਾਬ ਦੇ ਪਿਛਲੇ ਕੈਬਨਿਟ ਮੰਤਰੀ ਸਨ, ਉਹਨਾਂ ਨੇ ਪੰਜਾਬ ਦੇ ਵਿੱਚੋਂ ਨਸ਼ਾ ਤਾਂ ਕੀ ਖਤਮ ਕਰਨਾ ਸੀ, ਉਹ ਖੁਦ ਨਸ਼ਾ ਆਪਣੀਆਂ ਗੱਡੀਆਂ ਦੇ ਵਿੱਚ ਲੈ ਕੇ ਜਾਂਦੇ ਸਨ ਤੇ ਜਗ੍ਹਾ ਜਗ੍ਹਾ ਤੇ ਜਾ ਕੇ ਸਪਲਾਈ ਕਰਦੇ ਸਨ। ਇਹ ਵੱਡੀ ਗੱਲ Arvind Kejriwal ਦੇ ਵੱਲੋਂ ਕੱਲ੍ਹ ਆਪਣੇ ਇੱਕ ਪ੍ਰੋਗਰਾਮ ਦੇ ਵਿੱਚ ਨਸ਼ਾ ਮੁਕਤੀ ਨੂੰ ਲੈ ਕੇ ਜੋ ਪ੍ਰੋਗਰਾਮ ਰੱਖਿਆ ਗਿਆ ਸੀ ਉਸ ਦੇ ਵਿੱਚ ਕੀਤੀ ਗਈ। ਤੇ ਉਹਨਾਂ ਦੇ ਵੱਲੋਂ ਇਹ ਆਖੀ ਗਈ ਗੱਲ Bkiram Majithia ਦੇ ਨਾਲ ਕਿਵੇਂ ਜੁੜਦੀ ਹੈ, ਇਸ ਦੇ ਬਾਰੇ ਵੀ ਤੁਹਾਨੂੰ ਦੱਸਾਂਗੇ। ਮੀਡੀਆ ਰਿਪੋਰਟਾਂ ਦੇ ਮੁਤਾਬਕ ਪਿਛਲੇ ਕੁਝ ਸਾਲਾਂ ਦੇ ਵਿੱਚ Bkiram Majithia ਨੂੰ ਲੈ ਕੇ ਮੋਹਾਲੀ ਦੇ ਥਾਣਾ ਦੇ ਵਿੱਚ ਇੱਕ FIR ਪਰਚਾ ਦਰਜ ਹੁੰਦਾ ਹੈ, ਜਿਸ ਦੇ ਵਿੱਚ ਇਹ ਦੋਸ਼ ਲੱਗਦੇ ਨੇ ਕਿ Bkiram Majithia ਨਸ਼ੇ ਦੇ ਵਪਾਰ ਦੇ ਵਿੱਚ ਜਿੱਥੇ ਪੈਸਿਆਂ ਦੇ ਨਾਲ ਸਹਾਇਤਾ ਕਰਦਾ ਹੈ, ਉਧਰ ਦੂਜੇ ਪਾਸੇ ਨਸ਼ਿਆਂ ਦੀ ਸਪਲਾਈ ਦੇ ਲਈ ਆਪਣੀਆਂ ਗੱਡੀਆਂ ਵਰਤਦਾ ਹੈ, ਆਪਣੀ ਗੱਡੀਆਂ ਦੇ ਵਿੱਚ ਨਸ਼ਾ ਸਪਲਾਈ ਕਰਦਾ ਹੈ ਤੇ ਨਾਲ ਹੀ ਆਪਣੀ ਰਿਹਾਇਸ਼ ਦੇ ਉੱਪਰ ਵੀ ਇਸ ਨਸ਼ੇ ਦਾ ਕਾਰੋਬਾਰ ਨੂੰ ਲੈ ਕੇ ਗਤੀਵਿਧੀਆਂ ਕੀਤੀਆਂ ਜਾਂਦੀਆਂ ਨੇ। ਇਹ ਦੋਸ਼ Bkiram Majithia ਦੇ ਉੱਪਰ ਲੱਗੇ ਸਨ, ਜਿਸ ਨੂੰ ਲੈ ਕੇ FIR ਦਰਜ ਮੋਹਾਲੀ ਥਾਣੇ ਦੇ ਵਿੱਚ ਕੀਤੀ ਗਈ ਸੀ। ਤੇ ਇਹੀ ਗੱਲ ਹੁਣ Arvind Kejriwal ਦੇ ਵੱਲੋਂ ਆਪਣੇ ਦਿੱਤੇ ਗਏ ਇਸ ਭਾਸ਼ਣ ਦੇ ਵਿੱਚ ਆਖੀ ਗਈ ਕਿ ਜੋ ਪਿਛਲੀਆਂ ਸਰਕਾਰਾਂ ਦੇ ਮੰਤਰੀ ਰਹੇ ਨੇ ਉਹ ਤਾਂ ਖੁਦ ਆਪਣੀਆਂ ਗੱਡੀਆਂ ਦੇ ਵਿੱਚ ਨਸ਼ਾ ਸਪਲਾਈ ਕਰਦੇ ਰਹੇ ਨੇ, ਉਹਨਾਂ ਨੇ ਪੰਜਾਬ ਦੇ ਵਿੱਚ ਨਸ਼ਾ ਕੀ ਖਤਮ ਕਰਨਾ ਸੀ। ਤੇ ਹੁਣ ਗੱਲ ਕਰਦੇ ਹਾਂ Arvind Kejriwal ਅਤੇ ਭਗਵੰਤ ਮਾਨ ਅਜਿਹੀਆਂ ਗੱਲਾਂ ਜੋ ਚਿੱਟੇ ਦਾ ਦੋਸ਼ ਲਗਾਉਂਦੇ ਨੇ ਤਾਂ ਸਿੱਧਾ ਨਾਮ Bkiram Majithia ਦਾ ਕਿਉਂ ਨਹੀਂ ਲੈਂਦੇ? ਇਸ ਦੇ ਪਿੱਛੇ ਕਾਰਨ ਇਹ ਮੰਨਿਆ ਜਾਂਦਾ ਹੈ ਕਿ Arvind Kejriwal ਨੇ ਪੰਜਾਬ ਦੇ ਵਿੱਚ ਪ੍ਰਚਾਰ ਕਰਦਿਆਂ ਹੋਇਆਂ Bkiram Majithia ਨੂੰ ਨਸ਼ਾ ਤਸਕਰ ਆਖ ਦਿੱਤਾ ਗਿਆ, ਚਿੱਟੇ ਦਾ ਵਪਾਰੀ ਅਤੇ ਚਿੱਟੇ ਦੇ ਵਿੱਚ ਸਮਗਲਿੰਗ ਕਰਨ ਦੇ ਨਾਲ ਨਾਲ ਹੋਰ ਵੀ ਕਈ ਦੋਸ਼, ਨਸ਼ਾ ਤਸਕਰੀ ਦੇ ਦੋਸ਼ Bkiram Majithia ਦੇ ਉੱਪਰ ਲਗਾ ਦਿੱਤੇ ਗਏ। ਹੋਰਨਾਂ ਆਗੂਆਂ ਦੇ ਵੱਲੋਂ ਵੀ ਇਸ ਨੂੰ ਲੈ ਕੇ Bkiram Majithia ਦੇ ਖਿਲਾਫ ਦੋਸ਼ ਲਗਾਏ ਗਏ ਸਨ। ਉਸ ਤੋਂ ਬਾਅਦ Bkiram Majithia ਨੇ 2016 ਦੇ ਵਿੱਚ Arvind Kejriwal ਖਿਲਾਫ, ਆਮ ਆਦਮੀ ਪਾਰਟੀ ਦੇ ਰਾਜ ਸਭਾ ਮੈਂਬਰ ਸੰਜੇ ਸਿੰਘ ਦੇ ਖਿਲਾਫ ਅਤੇ ਇੱਕ ਹੋਰ ਆਗੂ ਦੇ ਖਿਲਾਫ ਮਾਨਹਾਨੀ ਦਾ ਕੇਸ ਦਰਜ ਕਰ ਦਿੱਤਾ ਗਿਆ। ਉਸ ਤੋਂ ਬਾਅਦ Bkiram Majithia ਤੇ ਇਸ ਕੇਸ ਦਰਜ ਕਰਨ ਤੋਂ ਬਾਅਦ ਲਿਖਤੀ ਤੌਰ ਤੇ ਮਾਫੀ Arvind Kejriwal ਨੂੰ ਮੰਗਣੀ ਪਈ। ਹਾਲਾਂਕਿ ਸੰਜੇ ਸਿੰਘ ਦੇ ਵੱਲੋਂ ਮਾਫੀ ਨਹੀਂ ਮੰਗੀ ਗਈ। Arvind Kejriwal ਅਤੇ ਇੱਕ ਹੋਰ ਆਗੂ ਜਿਸ ਦੇ ਖਿਲਾਫ Bkiram Majithia ਦੇ ਵੱਲੋਂ ਮਾਨਹਾਨੀ ਦਾ ਕੇਸ ਦਰਜ ਕੀਤਾ ਗਿਆ ਸੀ, ਇਸ ਮਾਮਲੇ ਦੇ ਵਿੱਚ ਉਹਨਾਂ ਦੋਵਾਂ ਆਗੂਆਂ ਦੇ ਵੱਲੋਂ Bkiram Majithia ਦੇ ਕੋਲੋਂ ਮਾਫੀ ਲਿਖਤੀ ਤੌਰ ਤੇ ਮੰਗ ਲਈ ਗਈ। ਤੇ ਉਦੋਂ ਤੋਂ ਲੈ ਕੇ ਅੱਜ ਤੱਕ Bikram Majithia ਦੇ ਉੱਪਰ ਜਦੋਂ ਜਦੋਂ ਵੀ ਦੋਸ਼ ਇਹਨਾਂ ਕੇਜਰੀਵਾਲ ਅਤੇ ਭਗਵੰਤ ਮਾਨ ਦੇ ਵੱਲੋਂ ਲਗਾਇਆ ਜਾਂਦਾ ਹੈ, Bkiram Majithia ਦਾ ਨਾਮ ਸਿੱਧੇ ਤੌਰ ਤੇ ਨਹੀਂ ਲਿਆ ਜਾਂਦਾ, ਇਸ਼ਾਰੇ ਇਸ਼ਾਰਿਆਂ ਦੇ ਵਿੱਚ ਗੱਲ ਕੀਤੀ ਜਾਂਦੀ ਹੈ। ਤੇ ਇਸ ਮੌਕੇ Arvind Kejriwal ਦੇ ਵੱਲੋਂ ਫਿਰ ਤੋਂ ਉਹੀ ਗੱਲ ਦੁਹਰਾ ਦਿੱਤੀ ਗਈ ਹੈ। ਉਹਨਾਂ ਦੇ ਵੱਲੋਂ ਆਪਣੇ ਇਸ ਭਾਸ਼ਣ ਦੇ ਦੌਰਾਨ ਆਖਿਆ ਜਾ ਰਿਹਾ ਸੀ ਕਿ ਪਿਛਲੀਆਂ ਸਰਕਾਰਾਂ ਨੇ ਤਾਂ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕੀ ਕਰਨਾ, ਉਹ ਤਾਂ ਖੁਦ ਚਿੱਟੇ ਦੀ ਸਪਲਾਈ, ਨਸ਼ੇ ਦੀ ਸਪਲਾਈ ਆਪਣੀਆਂ ਗੱਡੀਆਂ ਦੇ ਵਿੱਚ ਕਰਦੇ ਰਹੇ ਨੇ, ਉਹਨਾਂ ਤੋਂ ਤੁਸੀਂ ਕੀ ਉਮੀਦ ਰੱਖਦੇ ਹੋ? ਇਹ ਮੰਤਰੀ ਨੇ ਜੋ ਸਾਬਕਾ ਮੰਤਰੀ ਪੰਜਾਬ ਦੇ ਰਹਿ ਚੁੱਕੇ ਨੇ, ਉਹਨਾਂ ਦੇ ਵੱਲੋਂ ਹੀ ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਨਸ਼ਾ ਫੈਲਾਇਆ ਗਿਆ ਹੈ। ਤੇ ਇਹਨਾਂ ਗੱਲਾਂ ਦੇ ਨਾਲ Bkiram Majithia ਦੇ ਵੱਲ ਇਸ਼ਾਰਾ Arvind Kejriwal ਦੇ ਵੱਲੋਂ ਬਿਨਾਂ ਨਾਮ ਲਏ ਕੀਤਾ ਗਿਆ ਹੈ।